ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਜਰਸੀ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਟੌਪ ਦੀਆਂ ਤੇ ਤਿੰਨੇ ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ।
ਪੰਜਾਬ ਵਾਲੀਆਂ।
ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਠੀਕ ਹੈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਂ ਵੀਰੇ ਮੇਰਾ ਸੁੱਖਾ ਗਾ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਮੱਜੂ ਕੇ ਭਦੌੜ ਨਿਹਾਲ ਸਿੰਘ ਵਾਲਾ ਪੈਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਤੇਈ ਜੀ ਇੱਕੀ ਦੋ ਸੌ ਛਿਆਨਵੇਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਵੀਰੇ ਮੂੰਹੋਂ ਸੇ ਦੰਦਾ,
ਓਕੇ।
ਪਲੂਣ ਦਾ ਵੀਹ ਕਿਲੋ ਕੱਢਿਆ ਵਾ।
ਓਕੇ।
ਜਿਹੜੇ ਮਾਲਕਾਂ ਤੋਂ ਇਹ ਆਪਾਂ ਘਰੋਂ ਵੈੜ ਲਈ ਆ, ਮਾਲਕਾਂ ਦਾ ਨੰਬਰ ਦੇ ਦਿਆਂਗੇ, ਅਗਲੇ ਨਾਲ ਗੱਲ ਕਰ ਲੈਣ।
ਹੂੰ ਠੀਕ ਹੈ, ਓਕੇ ਬਾਈ, ਠੀਕ ਹੈ ਬਾਈ।
ਹਾਂਜੀ
ਤੇ ਦਿਨ ਕਿੰਨੇ ਕਿਲੋ?
ਦਿਨ ਵੀਰੇ ਉੱਨੀ ਤਰੀਕ ਨੂੰ ਦਿਨ ਪੂਰੇ ਆ।
ਉੱਨੀ ਤਰੀਕ ਨੂੰ ਕਰਮ ਵਾਲੀ ਦੇ ਦਿਨ ਪੂਰੇ।
ਹਾਂ,
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਵੀ, ਚਾਰੇ ਥਣ ਇੱਕੋ ਜਿਹੇ ਤੇ ਨਾੜਾਂ ਨੂੜਾਂ ਦੇਖੋ ਕਰਮ ਵਾਲੀ ਦੇ ਫੁੱਲ ਚੰਗੀਆਂ, ਚੰਗੇ ਰਿਕਾਰਡ ਵਾਲੀ ਆ। ਖੋਲੀ ਬਾਈ, ਤੋਰ ਕੇ ਦਿਖਾਈ। ਕੱਦ ਚੰਗਾ, ਬਰੀਡ ਚੰਗੀ ਆ, ਕੱਲੀ ਕੱਚੀ ਕੱਚੀ ਆ, ਢਿੱਲਾਂ ਬਹੁਤ ਹੂੰ
ਕੱਦ ਬਹੁਤ ਲੰਮਾ ਡਾਕਟਰ, ਲੰਮੀ ਆ, ਨਹੀਂ ਹਿਮਾਚਲ ਵਾਲੀ ਨਹੀਂ। ਜੇ ਕੋਈ ਹਿਮਾਚਲ ਵਾਲੀ ਕਹਦੇ ਜਿੰਨੇ ਦੀ ਗਾਂ ਉਹਨੇ ਰੁਪਏ ਦੁੱਗਣੇ ਦਊਂਗਾ, ਜੇ ਕੋਈ ਹਿਮਾਚਲ ਵਾਲੀਆਂ ਗਾਂ ਕਹਦੇ ਆਪਣੀ ਗਾਂ ਨੂੰ।
ਠੀਕ ਆ। ਹੂੰ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ।
ਹਾਂ, ਵੀਡੀਓ ਵਿੱਚ ਕਹਿਣਾ ਨਾਲੇ ਆਪਾਂ, ਹਾਂ ਘਰੇਲੂ ਗਾਂ ਨਾ ਹੀ ਆਪਾਂ ਹਿਮਾਚਲ ਵਾਲੀ ਬਾਈ ਲਿਆਉਣੇ ਆ।
ਸਹੀ ਆ ਬਾਈ। ਹੂੰ ਠੀਕ ਆ ਬਾਈ,
ਹਾਂ, ਉਹਨਾਂ ਦਾ ਬਾਈ ਕੋਈ ਫਾਇਦਾ ਨਹੀਂ ਲੈਣ ਦਾ, ਕੀ ਫਾਇਦਾ ਐਵੇਂ।
ਸਹੀ ਆ ਬਾਈ। ਕੀ ਮੁੱਲ ਆ ਵੀਰੇ? ਜਾਇਜ਼ ਆ, ਮਾਨਤਾਨ ਹੋ ਜੂ।
ਇਹਦਾ ਮੁੱਲ ਵੀਰੇ ਪਚਾਸੀ ਹਜ਼ਾਰ ਆ। ਹਾਂ, ਮਾਨ ਤਾਨ ਹੋ ਜੂ।
ਠੀਕ ਆ ਬਾਈ, ਪਚਾਸੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ, ਬੱਚੀ ਦੀ ਫੇਸ ਫੂਸ ਦੇਖ ਡਾਕਟਰ ਮੂਹਰੋਂ।
ਬਿਊਟੀਫੁੱਲ ਆ ਕਿ ਨਹੀਂ ਬਾਈ?
ਹਾਂ, ਜਿਵੇਂ ਮਰਜੀ ਬਹਿ ਜਾ ਡਾਕਟਰ।
ਬਿਊਟੀ ਚੈੱਕ ਕਰ ਲੈ, ਦੇਖੀ ਲੈ, ਜਿਵੇਂ ਮਰਜੀ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ ਹਾਂ,
ਠੰਡੀ ਸੀਲ ਆ ਬਈ, ਬਰੀਡ ਵਾਲੀ ਆ ਯਾਰ ਬੈਠ ਤੇ ਹਨਾ।
ਬੱਚੀ ਦਾ ਤਾਂ ਅੰਤ ਹੀ ਨਹੀਂ ਕੋਈ ਬਰੀਡ ਦਾ ਤਾਂ।
ਹੂੰ ਕੀ ਮੁੱਲ ਆ ਜਾਇਜ਼?
ਪਚਾਸੀ ਹਜ਼ਾਰ। ਹਾਂ, ਮਾਨ ਛਾਨ ਤਾਨ ਕਰਾਂਗੇ ਬਾਈ।
ਮਾਨਤਾਨ ਹੋ ਜੂ। ਠੀਕ ਆ, ਪਚਾਸੀ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਪਰ ਵੈੜ ਚੰਗੀ ਆ, ਕੱਚੀ ਕੱਚੀ ਆ ਕੱਲੇ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਾਰੀਆਂ ਬਲ ਢਿੱਲਾਂ ਕੱਢੋ, ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਬਲ ਬਹੁਤ ਪਏ ਆ ਕਿ ਨਹੀਂ ਜੀ? ਆ ਲੈ, ਆ ਸਾਰੀਆਂ ਬਲ ਢਿੱਲਾਂ ਕੱਢੋ ਫੇਰ ਸੂਗੇ।
ਹਾਂਜੀ ਹਾਂ, ਵਾਲ ਤਾਂ ਹਜੇ ਕੱਢਣਾ ਡਾਕਟਰ, ਹਜੇ ਤਾਂ ਹਜੇ ਤਾਂ ਬੱਚੀ ਦਾ ਹਜੇ ਤਾਂ ਕੁਛ ਵੀ ਨਹੀਂ ਬਣੀ ਵੀ।
ਹੂੰ ਸਹੀ ਆ।
ਦੇਖ ਇੱਧਰ ਬੋਰਾ ਲਾ ਕੇ ਸੂਣਾ ਬੱਚੀ ਨੇ।
ਲੈ ਕਿਆ ਹਾਂ, ਫੇਰ ਸੂਣਾ।
ਹਾਂ,
ਅੱਗੇ ਦੋ ਨੰਬਰ ਕਿਹੜਾ ਸੂਆ?
ਇਹ ਵੀਰੇ ਇਹ ਆਪਣੀ ਘਰ ਦੀ ਬੱਚੀ ਆ।
ਓਕੇ।
ਇਹ ਖੀਰੀ ਸੂਈ ਵੀ ਸੀਗੀ, ਸਤਾਰਾਂ ਲੀਟਰ ਦੁੱਧ ਆਪਾਂ ਐਨ ਕੰਡੇ ਤੇ ਚਾੜ ਦਿੰਦੇ ਸੀਗੇ।
ਹੂੰ ਠੀਕ ਆ,
ਹੁਣ ਹੋ ਸਕਦਾ ਦੋ ਦੰਦ ਚੱਕ ਗਈ ਹੋਵੇ, ਦੁੱਧੋਂ ਡਰਾਈ ਕਰਤੀ।
ਓਕੇ, ਠੀਕ।
ਹਾਂਜੀ, ਪਾਸ ਹੁੰਦੀ ਆ ਦੁੱਧ, ਹਜੇ ਦੋ ਚਾਰ ਦਿਨ ਹੀ ਹੋਇਆ ਡਰਾਈ ਕਰੀ ਨੂੰ, ਸੱਤ ਅੱਠ ਕਿਲੋ ਤੋਂ ਕਰੀ ਆਪਾਂ।
ਹੂੰ ਠੀਕ ਆ, ਠੀਕ ਆ ਬਾਈ।
ਹਾਂ,
ਕਿੰਨਾ ਟਾਈਮ ਪਿਆ ਇਹਦਾ ਸਹੀ ਹੁਣ?
ਇਹਦਾ ਡਾਕਟਰ ਜਨਵਰੀ ਦੀ ਪਹਿਲੀ, ਜਨਵਰੀ ਫਰਵਰੀ, ਇੱਕ ਫਰਵਰੀ ਨੂੰ ਟੀਕਾ ਭਰਿਆ ਵਾ ਇਹਦਾ।
ਓਕੇ।
ਹਾਂਜੀ।
ਕਿੰਨਾ ਟਾਈਮ ਪਿਆ ਐਸਟੀਮੇਟ ਜਾਂ ਹੁਣ?
ਐਸਟੀਮੇਟ ਤੂੰ ਦੋ ਕੁ ਮਹੀਨੇ ਹਿਸਾਬ ਲਾ ਲਾ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ, ਦੰਦ ਵੀ ਚੈੱਕ ਕਰਾਵਾਂਗੇ ਆਪਾਂ ਡਾਕਟਰ।
ਕੱਚੀ ਕੱਚੀ ਜ਼ਰੂਰ ਆ ਬਾਈ, ਤੇ ਦੁੱਧ ਬਾਈ ਨੇ ਡਰਾਈ ਕਰਤਾ ਤੇ ਠੀਕ ਆ।
ਹਾਂ, ਦੁੱਧ ਸਤਾਰਾਂ ਕਿਲੋ ਐ ਕੰਡੇ ਤੇ ਚਾੜ ਦਿੰਦੀ ਸੀਗੀ, ਘਰ ਦੀ ਬੱਚੀ ਆ, ਪਲੀ ਪੁਲੀ ਵੀ।
ਤੇ ਹਾਂ,
ਇਹਦੀ ਮਾਂ ਆਪਾਂ ਇੱਕ ਲੱਖ ਪੰਜ ਹਜ਼ਾਰ ਦੀ ਦਿੱਤੀ ਹੈ।
ਚਾਹੇ ਅਗਲਾ ਆਪਦੀ ਚੈੱਕ ਕਰਵਾ ਲੇ ਕਿ ਨਹੀਂ ਬਾਈ?
ਹਾਂ, ਉਹ ਤਾਂ ਜਦੋਂ ਬਾਈ ਚੈੱਕ ਦਾ ਕਰਾਉਣੀ ਕਰਾਉਣੀ ਜਦੋਂ ਅਗਲੇ ਨੇ ਪੈਸੇ ਲਾਉਣੇ ਆ।
ਸਹੀ ਆ ਬਾਈ।
ਹਾਂ, ਥਣ ਥੁਣ ਇਹੋ ਜਿਹਾ ਲੱਗਿਆ ਬੱਚੀ ਨੂੰ, ਤੁਹਾਨੂੰ ਦੰਦ ਪੱਟ ਕੇ ਦਿਖਾਉਣਾ, ਧੱਕਾ ਕਰਦੇ ਥੋੜਾ ਜਿਹਾ।
ਹੂੰ, ਸਹੀ ਆ। ਹੂੰ, ਪਲੀ ਵੀ ਬਹੁਤ ਆ ਹਨਾ, ਪੂਰੀ ਜਾਨ ਵਾਲੀ ਆ।
ਹਾਂ ਬਾਈ, ਸਾਂਭੀ ਵੀ ਆ, ਘਰ ਦੀ ਬਹਿੜ ਆ।
ਢਿੱਲਾਂ ਢੁੱਲਾਂ ਬਹੁਤ ਪਈਆਂ ਕਰਮ ਵਾਲੀ ਦੇ।
ਹਾਂ, ਲੈ ਡਾਕਟਰ ਦੰਦ ਦਿਖਾ ਦੇ।
ਤੇ ਦੁੱਧ ਦਾ ਰਿਕਾਰਡ ਵੀ, ਦੰਦ ਦਿਖਾ ਦੇ ਬਾਈ, ਕੋਈ ਚੱਕਰ ਨਹੀਂ।
ਹਾਂ, ਆ ਜਾ ਉਰੇ।
ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਆਹ ਦੇਖ ਲੈ ਬਾਈ, ਦੋਂਦੀ ਹੋਈ ਆ, ਖੀਰੀ ਸੂਈ ਸੀਗੀ, ਖੀਰੀ ਨੇ ਸਤਾਰਾਂ ਕਿਲੋ ਦਾ ਨਾਪ ਸੀਗਾ।
ਦੋਂਦੀ ਹੋ ਗਈ। ਹਾਂ। ਹੂੰ
ਇਹੋ ਜਿਹੀ ਰੁੱਤ ਸੂਣੀ ਆ, ਲੱਖ ਰੁਪਏ ਦੀ ਬੱਚੀ ਆ।
ਹੂੰ ਠੀਕ ਆ।
ਹਾਂ, ਠੰਡ ਸੂਣਾ ਬੱਚੀ ਨੇ।
ਹੂੰ, ਸਹੀ ਆ।
ਹਾਂ, ਇਹਦਾ ਆਪਾਂ ਬਾਹਰ ਦਾ ਕਰਕੇ ਨਾ, ਬੁੜੀਆਂ ਨੂੰ ਜਾਣਾ ਕਰਕੇ ਆਪਾਂ ਤਾਂ ਵੇਚਦੇ ਨੇ ਬੱਚੀ।
ਹੂੰ,
ਮੈਂ ਘਰੋਂ ਨਹੀਂ ਸੀ ਕੱਢਦਾ ਇਹ ਤਾਂ, ਜੇ ਵੀਰ ਨੇ ਕਿਸੇ ਨੇ ਘਰੇ ਰੱਖਣੀ ਆ ਨਾ ਬੱਚੀ, ਘਰੋਂ ਨਹੀਂ ਕੱਢੂਗਾ।
ਅੱਜ ਦੀ ਘੜੀ ਕੀ ਮੁੱਲ ਇਹਦਾ ਫਿਰ?
ਅੱਜ ਦੀ ਘੜੀ ਵੀਰੇ ਬਾਹਠ ਹਜ਼ਾਰ ਆ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ ਮਾਨ ਤਾਂ।
ਹਾਂ, ਸੌ ਸੱਪਾ ਹੀ ਹੋਊਗਾ ਇਹਦੇ ਚੋਂ, ਐਵੇਂ ਕੋਈ ਵੀਰ ਪਚਵੰਜਾ ਪੰਜਾਹ ਵਾਲਾ ਫੋਨ ਨਾ ਲਾਵੇ।
ਠੀਕ ਆ ਬਾਈ।
ਹਾਂ, ਇਹ ਦੂਜਾ ਸੂਆ ਵੀਰੇ।
ਅੱਗੇ ਲਾਸਟ ਕਿਹੜਾ ਸੂਆ ਜੀ? ਇਹ ਕਿੰਨੇ ਦਿਨ ਲਊ?
ਇਹ ਦਿਨ ਵੀਰੇ ਪਿਆ ਇਹਦੇ ਤਰੀਕ ਮੁਤਾਬਕ ਸਤਾਰਾਂ ਅਠਾਰਾਂ ਦਿਨ।
ਠੀਕ ਆ ਬਾਈ।
ਹਾਂਜੀ, ਇਹਦਾ ਵੀਰੇ ਐਵੇਂ ਕਹਿ ਦਈਏ ਮਾਲਕਾਂ ਦਾ ਚੌਦਾਂ ਪੰਦਰਾਂ ਕਿਲੋ ਦਾ ਦੱਸਿਆ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਬੈੜ ਵੱਡੀ ਬਹੁਤ ਆ, ਸੋਨਾ ਟਾਈਮ ਚ ਸੋਲਾਂ ਸਤਾਰਾਂ ਕਿਲੋ ਦੁੱਧ ਤਾਂ ਆਰਾਮ ਨਾਲ ਦੇ ਦੂ ਹੱਸ ਕੇ।
ਵੱਡੀ ਬਹੁਤ ਆ। ਓਕੇ, ਖੋਲੀ ਬਾਈ ਤੋਰੀ। ਇਹ ਵੀ ਜਰਸੀ ਆ ਹਨਾ?
ਪਿਓਰ ਜਰਸੀ ਹੈ ਵੀਰੇ, ਆਹ ਦੇਖ ਲੈ ਪਿਓਰ ਜਰਸੀ।
ਹੂੰ, ਸਹੀ ਗੱਲ ਆ। ਬਰੀਡ ਫੁੱਲ ਆ ਕਰਮ ਵਾਲੀ ਦੇ, ਮੱਝ ਨਾਲ ਦਾ ਦੁੱਧ ਦੇਣਾ, ਫੈਂਟ ਫੁੱਲ, ਗਰਮੀ ਕਰਮ ਵਾਲੀ ਬਿਲਕੁਲ ਨਹੀਂ ਮੰਨਦੀ।
ਹਾਂ, ਵਜਨ ਬਹੁਤ ਆ ਡਾਕਟਰ। ਹਾਂ
ਬਾਕੀ ਤੋਰਾ ਚੈੱਕ ਕਰ ਲਓ, ਕੱਲੀ ਕੱਚੀ ਆ, ਕੱਚੀ ਜ਼ਰੂਰ ਆ ਕਿ ਨਹੀਂ ਬਾਈ?
ਹਾਂ, ਕੱਚੇ ਫੇਰ ਡਾਕਟਰ ਉਹਦੇ ਮੁੱਲ ਪਝੱਤਰ ਹੋਣਾ ਸੀ।
ਹੂੰ, ਸਹੀ ਗੱਲ ਆ ਬਾਈ, ਸਹੀ।
ਹਾਂ, ਅੱਜ ਮੁੱਲ ਇਹਦਾ ਅਠਵੰਜਾ ਹਜ਼ਾਰ ਆ ਕੱਚੀ ਕੱਚੀ ਦਾ।
ਹੂੰ, ਜਮਾ ਜਾਇਜ਼ ਮੁੱਲ ਆ ਬਾਈ, ਅਠਵੰਜਾ ਹਜ਼ਾਰ ਰੁਪਇਆ, ਮਾਨ ਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ, ਜਿਹੜਾ ਦਸ ਦਿਨ ਸਾਂਭ ਲੂ, ਪੰਦਰਾਂ ਹਜ਼ਾਰ ਦੀ ਗੁੱਟੀ ਕਿੱਧਰ ਨਹੀਂ ਗਈ।
ਹੂੰ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ ਬਾਈ।
ਹਾਂ, ਬੈੜ ਹੀ ਬਹੁਤ ਵੱਡੀ ਹੈ ਵੀਰੇ, ਦੋ ਅਮਰੀਕਨਾਂ ਤੋਂ ਵੀ ਡਬਲ ਆ ਬੈੜ।
ਸਹੀ ਗੱਲ ਆ।
ਹਾਂ ਹਾਂ, ਚੌੜੀ ਚੂੜੀ ਰਾਜੀ ਰੂਜੀ ਬਹੁਤ ਆ।
ਹੂੰ, ਕੱਦ ਬਹੁਤ ਆ ਨਾ, ਬਾਕੀ ਪਲੀ ਵੀ ਚੰਗੀ ਆ।
ਹਾਂ ਹਾਂ ਹਾਂ।
ਹੂੰ, ਨਗ ਸੀ ਭਰਾ ਕੋਲ ਤਿੰਨ, ਤਿੰਨੇ ਟੌਪ ਦੇ ਆ ਬਾਈ, ਤੇ ਤਿੰਨਾਂ ਦੀ ਮੁੱਲ ਬਾਈ ਨੇ ਜਾਇਜ਼ ਹੀ ਰੱਖੇ ਆ। ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।